ਦਿਲ ਨੂੰ ਦਹਿਲਾ ਦੇਣ ਵਾਲੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਨੇ ਵਿਅਕਤੀ ਨੂੰ ਕੁਹਾੜੀ ਦੇ ਨਾਲ ਵੱਢ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀਆਂ ਲੱਤਾਂ ਦੇ ਨਾਲ-ਨਾਲ ਉਸ ਦਾ ਪ੍ਰਾਈਵੇਟ ਅੰਗ ਵੀ ਵੱਢ ਦਿੱਤਾ ਗਿਆ ਹੈ। ਦੱਸ ਦਈਏ ਕਿ ਸਾਰਾ ਮਾਮਲਾ abohar ਤੋਂ ਸਾਹਮਣੇ ਆਇਆ ਹੈ, ਜਿੱਥੇ ਮਾਂ ਨਾਲ ਨਜਾਇਜ਼ ਸਬੰਧਾਂ ਦੇ ਕਾਰਨ ਇੱਕ ਨੌਜਵਾਨ ਨੇ ਪਿੰਡ ਦੇ ਹੀ ਵਿਅਕਤੀ ਨੂੰ ਬੁਰੀ ਤਰ੍ਹਾਂ ਕੁਹਾੜੀ ਦੇ ਨਾਲ ਵੱਢ ਦਿੱਤਾ ਹੈ। ਫਿਲਹਾਲ ਉਸ ਵਿਅਕਤੀ ਨੂੰ ਹੁਣ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਹੈ। ਉਧਰ ਪੁਲਿਸ ਦੀ ਗੱਲ ਕਰੀਏ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਦੀ ਕਿ abohar ਦੇ ਪਿੰਡ ਧਰਮਪੁਰਾ ਤੋਂ ਇਹ ਸਾਰੀ ਘਟਨਾ ਸਾਹਮਣੇ ਆਈ ਹੈ। ਦਿਲ ਨੂੰ ਦਹਿਲਾ ਦੇਣ ਵਾਲੀ ਵਾਰਦਾਤ ਵਾਪਰੀ ਹੈ, ਜਿੱਥੇ ਮਾਂ ਨਾਲ ਨਜਾਇਜ਼ ਸਬੰਧਾਂ ਦੇ ਕਾਰਨ ਇੱਕ ਨੌਜਵਾਨ ਨੇ ਵਿਅਕਤੀ ਨੂੰ ਵੱਢ ਦਿੱਤਾ ਹੈ। ਕੁਹਾੜੀਆਂ ਦੇ ਨਾਲ ਉਸ ਨੂੰ ਵੱਢਿਆ ਗਿਆ ਹੈ ਤੇ ਉਸ ਦੀਆਂ ਲੱਤਾਂ ਵੀ ਵੱਢ ਦਿੱਤੀਆਂ ਗਈਆਂ ਨੇ। ਜਾਣਕਾਰੀ ਮੁਤਾਬਿਕ ਪਿੰਡ ਧਰਮਪੁਰਾ ਦਾ ਰਹਿਣ ਵਾਲਾ ਸਰਵਣ, 50 ਸਾਲ ਉਸ ਦੀ ਉਮਰ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਹੀ ਖੇਤਾਂ 'ਚੋਂ ਜੋ ਵੱਡੀਆਂ ਲੱਕੜਾਂ ਵੱਢ ਕੇ ਟਰੈਕਟਰ ਟਰਾਲੀ ਤੇ ਵੇਚਣ ਦਾ ਕੰਮ ਕਰਦਾ ਸੀ ਤੇ ਉਸਦੇ ਪਿੰਡ ਦੇ ਹੀ ਇੱਕ ਔਰਤ ਨਾਲ ਕਾਫੀ ਸਮੇਂ ਤੋਂ ਨਜਾਇਜ਼ ਸਬੰਧ ਸਨ, ਜਿਸ ਤੋਂ ਬਾਅਦ ਉਸਦੇ ਪਰਿਵਾਰ ਵਾਲੇ ਕਾਫੀ ਨਾਰਾਜ਼ ਸਨ। ਦੱਸਿਆ ਜਾ ਰਿਹਾ ਹੈ ਕਿ ਘਟਨਾ ਵਾਲੇ ਦਿਨ ਉਕਤ ਔਰਤ ਦਾ ਪੁੱਤਰ ਵਿਕਰਮ ਸਿੰਘ ਤੇ ਪਤੀ ਕੰਮ ਤੇ ਗਏ ਹੋਏ ਸਨ। ਇਸੇ ਦੌਰਾਨ ਸਰਵਣ ਰਾਤ ਵੇਲੇ ਸਿੱਧਾ ਉਕਤ ਔਰਤ ਦੇ ਘਰ ਉਸ ਨੂੰ ਮਿਲਣ ਚਲਾ ਗਿਆ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਔਰਤ ਦਾ ਪੁੱਤਰ ਘਰ ਆਇਆ ਤਾਂ ਉਸਨੇ ਉਸ ਵਿਅਕਤੀ ਨੂੰ ਘਰ ਦੇ ਵਿੱਚ ਮਾਂ ਦੇ ਨਾਲ ਇਤਰਾਜ਼ਯੋਗ ਹਾਲਾਤ ਦੇ ਵਿੱਚ ਦੇਖਿਆ, ਜਿਸ ਤੋਂ ਬਾਅਦ ਉਸਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਉਸ ਵਿਅਕਤੀ ਤੇ ਹਮਲਾ ਕਰ ਦਿੱਤਾ। ਕੁਹਾੜੀਆਂ ਦੇ ਨਾਲ ਉਸ ਵਿਅਕਤੀ ਨੂੰ ਉਸ ਨੌਜਵਾਨ ਨੇ ਵੱਢ ਦਿੱਤਾ ਹੈ, ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਧਰ ਪੁਲਿਸ ਨੇ ਸਾਰੇ ਮਾਮਲੇ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ abohar ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਨੌਜਵਾਨ ਨੇ ਇੱਕ ਵਿਅਕਤੀ ਨੂੰ ਕੁਹਾੜੀ ਦੇ ਨਾਲ ਵੱਢ ਦਿੱਤਾ ਹੈ।
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ 'ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ SHO ਮੌਕੇ 'ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੈ, FIR ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ੍ਹ ਬੀਤੀ ਰਾਤ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ। ਸਰ, ਗੁਪਤ ਅੰਗ 'ਤੇ ਵੀ ਹਮਲਾ ਕੀਤਾ ਗਿਆ ਸੁਣਨ 'ਚ ਆ ਰਿਹਾ।
ਇਸ ਨੇ ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ ਜੀ।
ਠੀਕ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ 'ਤੇ?
FIR ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ FIR ਕਰ ਰਹੇ ਹਾਂ ਤੇ ਅਰੈਸਟ ਪਾ ਰਹੇ।